ਜਿਹੜਾ ਕੈਂਪ ਲੱਗਿਆ ਜੀ, ਇਹ ਕਿਹਦੇ ਵੱਲੋਂ ਲਵਾਇਆ ਜੀ ਇਹ?
ਇਹ ਭਾਰਤੀ ਜਨਤਾ ਪਾਰਟੀ ਅ, ਮੰਡਲ ਨਿਹਾਲ ਸਿੰਘ ਵਾਲਾ ਦਿਹਾਤੀ ਸੋਨੀ ਭੱਟੀ ਦੀ ਰਹਿਨੁਮਾਈ ਹੇਠ ਇਹ ਕੈਂਪ ਲਗਾਇਆ ਜਾ ਰਿਹਾ ਹੈ। ਇਹ ਕੈਂਪ ਦਾ ਮੁੱਖ ਮੁੱਦਾ ਮੋਦੀ ਜੀ ਦੇ ਪਝੱਤਰਵੇਂ ਜਨਮ ਦਿਨ ਉੱਤੇ ਅ, ਸੇਵਾ ਪਖਵਾੜੇ ਦੇ ਰੂਪ ਵਿੱਚ ਇਹ ਸ਼ੁਰੂ ਕੀਤੀ ਹੈ। ਜਿਵੇਂ ਅਸੀਂ ਸਤਾਰਾਂ ਤਰੀਕ ਨੂੰ ਅ, ਮੋਦੀ ਦੇ ਜਨਮ ਦਿਹਾੜਾ ਹੈ, ਪਝੱਤਰਵਾਂ ਜਨਮ ਹੈ, ਅ, ਜਨਮ ਦਿਹਾੜਾ, ਉਹਦੇ ਅਸੀਂ ਇਹ ਖੂਨਦਾਨ ਕੈਂਪ ਅਲੱਗ-ਅਲੱਗ ਮੰਡਲਾਂ ਦੇ ਵਿੱਚ ਲਾ ਰਹੇ ਹਾਂ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਕੈਂਪ ਲੱਗ ਰਹੇ ਨੇ। ਔਰ ਉਸ ਦੇ ਨਾਲ ਨਾਲ ਅਸੀਂ ਸਫਾਈ ਅਭਿਆਨ, ਇੱਕ ਰੁੱਖ ਮਾਂ ਦੇ ਨਾਂ ਦੇ ਨਾਂ 'ਤੇ ਰੁੱਖ ਲਗਾਉਣੇ ਨੇ, ਮੈਡੀਕਲ ਚੈੱਕਅਪ ਕੈਂਪ, ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੂੰ ਦੀ ਸੇਵਾ ਦੇ ਜਿਹੜੇ ਪ੍ਰੋਗਰਾਮ ਨੇ ਉਹ ਸਾਡੇ ਕ- ਕੀਤੇ ਜਾਣੇ ਆ। ਮੋਦੀ ਜੀ ਦੇ ਜਨਮ ਦੇ ਉੱਤੇ ਲੋਕ ਜਾਣੀ ਵੱਧ ਤੋਂ ਵੱਧ ਲੋਕਾਂ ਨੂੰ ਅ, ਜਿਹੜੀਆਂ ਸਹੂਲਤਾਂ ਜਾਂ ਉਹਨਾਂ ਲੋਕਾਂ ਦੀ ਸੇਵਾ ਦੇ ਕੰਮ ਦੇ ਰੂਪ ਵਿੱਚ ਕਰਨਾ।
ਕਿੱਥੋਂ ਦੀ ਟੀਮ ਆਈ ਹੈ ਜੀ ਜਿਹੜੇ ਖੂਨਦਾਨ ਵਾਸਤੇ?
ਇਹ ਮਿੱਤਲ ਬਲੱਡ ਬੈਂਕ ਮੋਗਾ ਦੀ ਟੀਮ ਆਈ ਹੈ। ਇਹਨਾਂ ਦੀਆਂ ਅਲੱਗ-ਅਲੱਗ ਬਲੱਡ ਬੈਂਕ ਨੇਗੇ, ਉਹਨਾਂ 'ਚ ਇੱਕ ਟੀਮ ਉਹਨਾਂ ਦੀ ਆਈ ਹੈ।
ਕਿੰਨੇ ਯੂਨਿਟ ਦਾਨ ਹੋ ਗਏ ਜੀ ਹੁਣ ਤੱਕ?
ਹੁਣ ਤੱਕ ਪੰਜਾਹ ਯੂਨਿਟ ਇਹ ਸਾਡੇ ਹੋ ਚੁੱਕੇ ਹੈ ਜੀ।
ਜਿਵੇਂ ਜਿਹੜੇ ਦਾਨੀ ਸੱਜਣ ਆਉਂਦੇ ਆ, ਉਹਨਾਂ ਨੂੰ ਕੋਈ ਸਰਟੀਫਿਕੇਟ ਵਗੈਰਾ ਜਾਂ ਕੋਈ ਖਾਣ ਪੀਣ ਦਾ ਕੀ ਪ੍ਰਬੰਧ ਹੈ ਜੀ?
ਜਿਹੜੇ ਮਤਲਬ ਕਿ blood bank sorry blood bank ਵੱਲੋਂ ਇੱਕ ਸਰਟੀਫਿਕੇਟ ਇਸ਼ੂ ਕੀਤਾ ਜਾਂਦਾ ਹੈ। ਜਿਹੜੇ ਖੂਨਦਾਨੀ ਸੱਜਣ ਨੇ, ਉਹਨਾਂ ਦਾ ਖੂਨ ਬਿਲਕੁਲ ਲੋਕ ਸੇਵਾ ਦੇ ਕੰਮ ਵਿੱਚ ਜਿਹਦੇ ਜ਼ਰੂਰਤ ਦੇ ਜਿਨ੍ਹਾਂ ਨੂੰ ਜ਼ਰੂਰਤ ਹੈ, ਉਹਨਾਂ ਵਾਸਤੇ ਇਹ ਖੂਨ ਅ, ਦਿੱਤਾ ਜਾਂਦਾ।
ਜਿਵੇਂ ਹੁਣ ਕਈ ਦਾਨ ਕਰਨ ਆਏ ਜੀ ਖੂਨ, ਕੱਲ੍ਹ ਨੂੰ ਇਹਨਾਂ ਨੂੰ ਪਹਿਲੀ ਗੱਲ ਤਾਂ ਪ੍ਰਮਾਤਮਾ ਲੋੜ ਨਾ ਪਾਵੇ, ਕਈ ਲੋੜ ਪਾ ਜਾਵੇ ਤਾਂ ਇਹ ਮੁੱਲ ਮਿਲੂਗਾ ਕਿ ਫ੍ਰੀ ਮਿਲੂਗਾ ਜੀ?
ਇਹ ਜੋ ਟੈਸਟਾਂ ਦੇ ਪੈਸੇ ਲੈਤੇ ਜਾਂਦੇ ਆ ਮਿਨੀਮਮ, ਉਹ ਪੈਸੇ ਲੈ ਕੇ ਉਹਨਾਂ ਨੂੰ ਇਹ ਖੂਨ ਕਿਸੇ ਨੂੰ ਵੀ ਦਵਾ ਸਕਦੇ ਆ। ਫੋਨ ਕਰਨਗੇ ਤਾਂ ਇਹਨਾਂ ਨੂੰ ਇੱਕ ਮਿੰਟ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਖੂਨ ਦੀ ਲੋੜ ਹੈ, ਉੱਥੇ ਖੂਨ ਮਿਲੇਗਾ।
ਜੋ ਫੀਸ ਕਿੰਨੀ ਕੁ ਹੁੰਦੀ ਹੈ ਜੀ ਅੰਦਾਜ਼ਾ?
ਉਹ ਅਲੱਗ-ਅਲੱਗ ਟੈਸਟਾਂ ਦੇ ਹਿਸਾਬ ਨਾਲ ਹੈ, ਅਪਰੋਕਸੀਮੇਟਲੀ ਸੱਤ ਸੌ ਤੋਂ ਅੱਠ ਸੌ ਰੁਪਇਆ ਜੋ ਸਰਕਾਰ ਦੀ ਫੀਸ ਹੈ, ਉਹੀ ਇੱਕ ਫੀਸ ਹੈ।
ਸਾਨੂੰ ਪਿਛਲੇ ਪ੍ਰਧਾਨ ਸਾਹਿਬ ਲੋੜ ਪਈ ਸੀ ਜੀ। ਸਾਨੂੰ ਮਤਲਬ ਕਿ ਜਿਹੜਾ ਤਾਂ ਪ੍ਰਾਈਵੇਟ ਲਿਆ, ਉਹ ਸਾਨੂੰ ਅਹ, ਤਕਰੀਬਨ ਬਾਰਾਂ ਤੇਰਾਂ ਸੌ ਰੁਪਈਆ ਮੇਰੇ ਲਿਆ ਸੀ ਉਹਨਾਂ ਨੇ, ਤੇ ਜਿਹੜਾ ਸਰਕਾਰੀ ਆ, ਲਿਆ ਸੀ।
ਉਹ ਹਜ਼ਾਰ ਰੁਪਈਆ ਜੀ।
ਕੀ ਜਾਇਜ਼ ਆ ਜੀ ਇਹ?
ਬਿਲਕੁਲ, ਇਹ ਜਿਹੜੇ blood bank, Mittal blood bank ਹੈ ਜੀ, ਜੋ ਅਗਰ ਤੁਸੀਂ ਬਲੱਡ ਬੈਂਕ, ਤੁਸੀਂ ਖੂਨਦਾਨੀ ਹੋ, ਜੇ ਤੁਸੀਂ ਆਪਣਾ ਖੂਨ ਦਿੱਤਾ ਹੋਇਆ ਹੈ, ਤਾਂ ਉਸ ਬਿਹਾਫ ਦੇ ਉੱਤੇ ਤੁਹਾਨੂੰ ਉਸੇ ਤਰੀਕੇ ਨਾਲ ਹੀ ਬਲੱਡ ਮਿਲਦਾ।
ਜੀ।